ਵਾਰਡ ਨੰਬਰ 41 ਦੇ ਮੁੱਖ ਸੇਵਾਦਾਰ ਮਨਜੀਤ ਸਿੰਘ ਲੁਥਰਾ ਵੱਲੋਂ ਨਿਊ ਕੋਟ ਆਤਮਾ ਰਾਮ ਇਲਾਕੇ ਦੇ ਪੀਣ ਵਾਲੇ ਪਾਣੀ ਦੀ ਸਮੱਸਿਆ ਦਾ ਹੱਲ ਡਾਕਟਰ ਨਿੱਝਰ ਦੀ ਅਗਵਾਈ ਵਿੱਚ ਕਰਵਾਇਆ ਗਿਆ। ਇਸ ਇਲਾਕੇ ਦੇ ਟਿਊਬਵੈੱਲ ਦਾ ਉਦਘਾਟਨ ਕਰਨ ਦੇ ਲਈ ਡਾਕਟਰ ਨਿੱਝਰ ਦੇ ਦਫ਼ਤਰੀ ਸੈਕਟਰੀ ਰਿਟਾਇਰਡ ਡੀਐਸਪੀ ਅਸ਼ੋਕ ਕੁਮਾਰ ਮਨਜੀਤ ਸਿੰਘ ਲੁਥਰਾ ਦੇ ਦਫ਼ਤਰ ਪਹੁੰਚੇ। ਮਨਜੀਤ ਸਿੰਘ ਲੁਥਰਾ ਅਤੇ ਉਹਨਾਂ ਦੀ ਟੀਮ ਅਤੇ ਦਫ਼ਤਰੀ ਸੈਕਟਰੀ ਰਿਟਾਇਰਡ ਡੀਐਸਪੀ ਅਸ਼ੋਕ ਕੁਮਾਰ ਨਿਊ ਕੋਟ ਆਤਮਾ ਰਾਮ ਪਹੁੰਚੇ ਅਤੇ ਡੀਐਸਪੀ ਅਸ਼ੋਕ ਕੁਮਾਰ ਦੁਆਰਾ ਰੀਬਨ ਕੱਟ ਕੇ ਨਿਊ ਕੋਟ ਆਤਮਾ ਰਾਮ ਵਿਖੇ ਨਵੇਂ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਮਨਜੀਤ ਸਿੰਘ ਲੁਥਰਾ ਵੱਲੋਂ ਰਿਟਾਇਰਡ ਡੀਐਸਪੀ ਅਸ਼ੋਕ ਕੁਮਾਰ ਨੂੰ ਸਿਰੋਪਾਓ ਅਤੇ ਇਲਾਕਾ ਨਿਵਾਸੀ ਅਤੇ ਬਲਾਕ ਪ੍ਰਧਾਨ ਰਣਜੀਤ ਸਿੰਘ ਨੂੰ ਸਿਰੋਪਾਓ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਇਲਾਕਾ ਨਿਵਾਸੀਆਂ ਵੱਲੋਂ ਮਨਜੀਤ ਸਿੰਘ ਲੁਥਰਾ ਨੂੰ ਸਿਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਮਨਜੀਤ ਸਿੰਘ ਲੁਥਰਾ ਵੱਲੋਂ ਵੀ ਇਲਾਕੇ ਦੇ ਨਿਵਾਸੀਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਾਰੇ ਇਲਾਕਾ ਨਿਵਾਸੀਆਂ ਦੀ ਹਾਜ਼ਰੀ ਦੇ ਵਿੱਚ ਰਿਟਾਇਰਡ ਡੀਐਸਪੀ ਅਸ਼ੋਕ ਕੁਮਾਰ ਦੁਆਰਾ ਬਟਨ ਦੱਬ ਕੇ ਨਵੇਂ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਵਾਰਡ ਦੇ ਸੇਵਾਦਾਰ ਮਨਜੀਤ ਸਿੰਘ ਲੁਥਰਾ ਵੱਲੋਂ ਨਵੇਂ ਟਿਊਬਵੈੱਲ ਲੱਗਣ ਦੀ ਖੁਸ਼ੀ ਵਿੱਚ ਲੱਡੂ ਵੰਡੇ ਗਏ। ਹਾਂਜੀ ਸਰ, ਕੀ ਕਹਿਣਾ ਚਾਹੋਗੇ? ਇਲਾਕੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਨਿਰੰਤਰ ਵਿਕਾਸ ਕਾਰਜ ਨੇ ਜਿਹੜੇ ਉਹ ਜਾਰੀ ਨੇ ਤੇ ਕੁਝ ਸਮੇਂ ਪਹਿਲਾਂ ਇਸੇ ਇਲਾਕੇ ਦੀ ਡਿਮਾਂਡ ਸੀ ਕਿ ਪਾਣੀ ਦੀ ਸਮੱਸਿਆ ਸੀ, ਉਹ ਪਾਣੀ ਦੀ ਸਮੱਸਿਆ ਦਾ ਹੱਲ ਜਿਹੜਾ ਆ ਉਹ ਪ੍ਰੋਪਰ ਪੂਰਨ ਤੌਰ ਦੇ ਉੱਤੇ ਕੀਤਾ ਗਿਆ ਤੇ ਅੱਜ ਡੀਐਸਪੀ ਸਾਹਿਬ ਵੱਲੋਂ ਜਿਹੜਾ ਇਹਦਾ ਉਦਘਾਟਨ ਵੀ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਅਸੀਂ ਨਿਊ ਕੋਟ ਆਤਮਾ ਰਾਮ ਤੋਂ ਬੋਲਦੇ ਜੀ। ਇਹ ਸਾਡੇ ਕੋਲ ਖੜ੍ਹੇ ਨੇ ਸਰਦਾਰ ਮਨਜੀਤ ਸਿੰਘ ਲੁਥਰਾ ਸਾਹਿਬ। ਇਹਨਾਂ ਅਗਾੜੀ ਅਸੀਂ ਬੇਨਤੀ ਕੀਤੀ ਸੀ ਕਿ ਇੱਥੇ ਪਾਣੀ ਦੀ ਬਹੁਤ ਜ਼ਿਆਦਾ ਦਿੱਕਤ ਹੈ ਤੇ ਇਸ ਤੋਂ ਇਹ ਵੀ ਮੈਂ ਕਹਿ ਸਕਦਾ, ਮੇਰੇ ਘਰ ਲਾਗੇ ਹੀ ਆ, ਜਾ ਕੇ ਉੱਪਰ ਵੇਖਦੇ ਟੈਂਕੀ ਪੀਲੀ ਅੱਜ ਵੀ ਆ, ਜੋ ਕਿ ਅਸੀਂ ਸਮਰਸੀਬਲ ਦਾ ਪਾਣੀ ਪੀਂਦੇ ਸੀ, ਬੱਚੇ ਬਿਮਾਰ ਹੁੰਦੇ ਸਨ, ਬਿਮਾਰ ਹੋਣ ਦੇ ਨਾਲ ਪੜ੍ਹਾਈਆਂ ਵੀ ਖਰਾਬ ਹੁੰਦੀਆਂ ਸਨ। ਉਹਦੇ ਵਿੱਚ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ, ਇਹਨਾਂ ਨੇ ਅੱਗੇ ਸਰਦਾਰ ਇੰਦਰਬੀਰ ਸਿੰਘ ਨਿੱਝਰ ਐਮਐਲਏ ਸਾਹਿਬ ਜੀ ਨਾਲ ਗੱਲਬਾਤ ਕੀਤੀ। ਉਸ ਤੋਂ ਬਾਅਦ ਉਪਰੰਤ ਸਾਰਾ ਪ੍ਰੋਸੈਸ ਚਲਾਇਆ, ਜੋ ਕਿ ਭੱਜ ਨੱਠ ਕਰਦਿਆਂ ਬਹੁਤ ਹੀ ਜ਼ਿਆਦਾ ਇਹਨਾਂ ਨੇ ਮਿਹਨਤ ਕਰਕੇ ਇਸ ਟਿਊਬਵੈੱਲ ਨੂੰ ਪਹਿਲੋਂ ਤਾਂ ਬਣਵਾਇਆ, ਫਿਰ ਅੱਜ ਇਸ ਦਾ ਉਦਘਾਟਨ ਕੀਤਾ ਗਿਆ। ਅਸੀਂ ਇਹਨਾਂ ਦਾ, ਸਰਦਾਰ ਇੰਦਰਬੀਰ ਸਿੰਘ ਨਿੱਝਰ ਤੇ ਸਰਦਾਰ ਮਨਜੀਤ ਸਿੰਘ ਲੁਥਰਾ ਤੇ ਡੀਐਸਪੀ ਜੀ ਨੇ ਅੱਜ ਉਦਘਾਟਨ ਕੀਤਾ ਹੈ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਆਮ ਆਦਮੀ ਪਾਰਟੀ ਬਹੁਤ ਹੀ ਜ਼ੋਰਾਂ ਸ਼ੋਰਾਂ ਦੇ ਨਾਲ ਹਰ ਘਰ 'ਚ, ਹਰ ਵਾਰਡ 'ਚ ਜਾ ਕੇ ਹਰ ਮਸਲੇ ਦਾ ਹੱਲ ਕਰਦੀ ਹੈ ਤੇ ਬਹੁਤ ਸਾਰੇ ਮਸਲੇ ਸਾਡੇ ਮੁਹੱਲੇ ਦੇ ਹੋਰ ਵੀ ਸੀ, ਜੋ ਕਿ ਆਪ ਮੁਹੱਲੇ ਜਾ ਕੇ, ਘਰ ਘਰ ਜਾ ਕੇ ਮਨਜੀਤ ਸਿੰਘ ਲੂਥਰਾ ਮਿਹਨਤ ਕਰਦੇ ਨੇ ਸਵੇਰ ਤੋਂ ਸ਼ਾਮ ਤੱਕ ਤੇ ਸਾਰੇ ਹੀ ਮਸਲੇ ਹੱਲ ਕਰਵਾਉਂਦੇ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ ਡੀਐਸਪੀ ਸਾਹਿਬ, ਕੀ ਕਹਿਣਾ ਚਾਹੋਗੇ? ਆਮ ਆਦਮੀ ਪਾਰਟੀ ਦੇ ਵਿਕਾਸ ਕਾਰਜ ਲਗਾਤਾਰ ਹਲਕਾ ਦੱਖਣੀ ਦੇ ਵਿੱਚ ਜਾਰੀ ਨੇ ਤੇ ਵੱਧ ਚੜ੍ਹ ਕੇ ਆਮ ਆਦਮੀ ਪਾਰਟੀ ਦੇ ਵੱਲੋਂ ਲੋਕਾਂ ਦੇ ਹਿੱਤਾਂ ਦੀ ਰਾਖੀ ਵੀ ਕੀਤੀ ਜਾ ਰਹੀ ਹੈ, ਲੋਕਾਂ ਦੀਆਂ ਸਮੱਸਿਆਵਾਂ ਨੂੰ ਵੀ ਦੂਰ ਕੀਤਾ ਜਾ ਰਿਹਾ। ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤੇ ਤੁਹਾਡੇ ਪ੍ਰੈਸ ਵਾਲਿਆਂ ਦਾ ਧੰਨਵਾਦ ਆ, ਤੁਸੀਂ ਸਾਡੇ ਵਿੱਚ ਆਏ ਜੇ। ਦੂਜਾ, ਸਰੋਤੇ ਜਿਹੜੇ ਮੇਰੀ ਆਵਾਜ਼ ਨੂੰ ਸੁਣ ਰਹੇ ਆ, ਮੇਰੇ DSP Ashok Kumar, office secretary doctor Inderbir Singh Nijjar ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਦੇਖੋ ਜੀ, ਵਿਕਾਸ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਇਸ ਵਾਰਡ ਵਿੱਚ, ਜਿਹੜੀ ਕਿ 42 ਨੰਬਰ ਵਾਰਡ ਪਹਿਲਾਂ ਗਿਣੀ ਜਾਂਦੀ ਪੁਰਾਣੀ ਵਾਰਡ, ਹਾਂਜੀ, ਤੇ ਹੁਣ ਜਿਹੜੀ 41 ਹੋ ਗਈ ਆ, ਇਹਦੇ ਵਿੱਚ ਜਿਹੜੇ ਵਿਕਾਸ ਆ, ਉਹ ਆਪਣੇ ਸਰ ਨਾਲ ਬੈਠੇ ਨੇ ਲੂਥਰਾ ਸਾਹਿਬ, ਸਰਦਾਰ ਮਨਜੀਤ ਸਿੰਘ ਜੀ ਲੂਥਰਾ ਸਾਹਿਬ ਵੀ ਬੈਠੇ ਨੇ ਅਤੇ ਨਾਲ ਇਹਨਾਂ ਦੀ ਹੋਰ ਵੀ ਟੀਮ ਆ, ਹਾਂਜੀ, ਜਿਹੜੀ ਕਿ ਬੜੀ ਤਗੜੇ ਹੋ ਕੇ ਸਾਰੇ ਜਿੰਨੇ ਵੀ ਸਾਡੇ ਇੱਥੇ ਹੈਗੇ ਆ, ਹਾਂਜੀ, ਉਹ ਇਕੱਠੇ ਹੋ ਕੇ ਜਿਹੜੇ ਆ ਉਹ ਇਹਨੂੰ ਮਿਹਨਤ ਕਰ ਰਹੇ ਆ। ਇਸ ਇਲਾਕੇ ਦੇ ਵਿੱਚ ਬਹੁਤ ਤਗੜੀ ਇਹਨਾਂ ਨੇ ਮਿਹਨਤ ਕੀਤੀ ਹੈ, ਬਹੁਤ ਕੰਮ ਇਹਨਾਂ ਕੀਤੇ ਆ, ਹੋਰ ਵੀ ਕੰਮ ਹੋਣਗੇ। ਬੜੇ ਕੰਮ ਇਹਨਾਂ ਨੇ ਕਰ ਦਿੱਤੇ ਆ, ਬੜੇ ਕੰਮਾਂ ਦਾ ਉਦਘਾਟਨ ਹੋ ਚੁੱਕਾ ਵਾ। ਜਿਹੜੇ ਕਿਸੇ ਕਦੇ ਉਦਘਾਟਨ ਨਹੀਂ ਕੀਤੇ, ਉਹ ਕੰਪਲੀਟ ਕਰ ਦਿੱਤੇ ਆ। ਲੋਕਾਂ ਨੇ ਸਾਨੂੰ ਵੋਟਾਂ ਦਿੱਤੀਆਂ ਸੀਗੀਆਂ, ਆਮ ਆਦਮੀ ਪਾਰਟੀ ਨੇ ਵੋਟਾਂ ਪਾਈਆਂ ਸੀਗੀਆਂ। ਹੁਣ ਸਾਡਾ ਫਰਜ਼ ਬਣਦਾ ਵਾ ਵੀ ਇਹ ਕੰਮਾਂ ਨੂੰ ਪੂਰੇ ਕਰੀਏ। ਅੱਜ ਇਹ ਦੂਜਾ ਜਿਹੜਾ ਵਾ ਟਿਊਬਵੈੱਲ ਜਿਹੜਾ ਵਾ ਇਸ ਇਲਾਕੇ ਲੱਗਾ ਵਾ, ਇਹਨਾਂ ਲੋਕਾਂ ਦੀ ਜਿਹੜੀ ਪਾਣੀ ਪੀਣ ਦੀ ਸਮੱਸਿਆ ਜਿਹੜੀ ਹੱਲ ਹੋ ਜੂਗੀ। ਇਸ ਤੋਂ ਉਪਰੰਤ ਡਾਕਟਰ ਸਾਹਿਬ ਬੜੀ ਕੋਸ਼ਿਸ਼ ਕਰ ਰਹੇ ਆ, ਜਲਦੀ ਜਿਹੜਾ ਨਹਿਰ ਦਾ ਪ੍ਰੋਜੈਕਟ ਹੈ, ਇੱਕ ਬੜਾ ਵੱਡਾ ਨਹਿਰ ਦਾ ਪ੍ਰੋਜੈਕਟ ਲੱਗ ਰਿਹਾ ਵਾ, ਪਾਣੀ ਦਾ ਜਿਹੜਾ ਵਾ, ਜਿਹੜਾ ਕਿ ਬੜਾ ਹੀ ਸ਼ੁੱਧ ਵਾਟਰ ਜਿਹੜਾ ਵਾ, ਬੜਾ ਵਧੀਆ ਪਾਣੀ ਜਿਹੜਾ ਹੋਊਗਾ, ਜਿਹੜਾ ਕਈਆਂ ਬਿਮਾਰੀਆਂ ਨੂੰ ਹਟਾਊਗਾ, ਇਹੋ ਜਿਹਾ ਪਾਣੀ ਹੋਊਗਾ ਜਿਹੜਾ ਕਿ ਉੱਤੋਂ ਪਹਾੜਾਂ ਦੇ ਵਿੱਚੋਂ ਆਉਣਾ ਵਾ, ਕਈ ਜੜੀ ਬੂਟੀਆਂ ਦੇ ਵਿੱਚ ਉਹ ਆ ਕੇ ਤੇ ਜਦੋਂ ਇੱਥੇ ਲੋਕਾਂ ਨੂੰ ਮਿਲੂਗਾ, ਲੋਕ ਉਹ ਪਾਣੀ ਪੀ ਕੇ ਹੋਰ ਵੀ ਤੰਦਰੁਸਤ ਹੋਣਗੇ। ਇਹ ਹੈ ਕਿ ਜਿਹੜੀ ਇਹ ਵਿਕਾਸ ਹੈ, ਇਹ ਲਗਾਤਾਰ ਜਿਹੜੇ ਹੁੰਦੇ ਰਹਿਣਗੇ। ਬਾਕੀ ਇਹ ਲੂਥਰਾ ਸਾਹਿਬ ਬੈਠੇ ਨੇ, ਹੈਂ, ਇਹ ਇਲਾਕੇ ਦੀ ਰਹਿਨੁਮਾਈ ਕਰ ਰਹੇ ਨੇ, ਬਹੁਤ ਵਧੀਆ ਮਿਹਨਤ ਕਰ ਰਹੇ ਨੇ। ਇਹਨਾਂ ਦੇ ਨਾਲ ਹੋਰ ਵੀ ਕਈ ਸੱਜਣ ਨੇ ਤੇ ਬਾਕੀ ਜਿਹਨੂੰ ਪਾਰਟੀ ਟਿਕਟ ਦੇ ਦੂਗੀ ਜੀ, ਸਾਰੇ ਉਹਦੇ ਇੱਕ ਬੰਨੇ ਆਪਾਂ ਹੋ ਕੇ ਉਹਨਾਂ ਨੂੰ ਜਿਤਾਵਾਂਗੇ। ਸਾਰੇ ਜਿੰਨੇ ਵੀ ਆ, ਸਾਰੇ ਜਿੰਨੇ ਵੀ ਇੱਥੇ ਆਪਣੇ ਹੈਗੇ ਆ ਉਮੀਦਵਾਰ ਨੇ, ਸਾਰਿਆਂ ਸਾਨੂੰ ਵਿਸ਼ਵਾਸ ਦਵਾਇਆ ਵਾ ਕਿ ਅਸੀਂ ਇਕੱਠੇ ਹੋ ਕੇ ਜਿਹਨੂੰ ਵੀ ਟਿਕਟ ਪਾਰਟੀ ਦੇਊਗੀ, ਉਹਨੂੰ ਹੀ ਜਿਤਾਵਾਂਗੇ।
ਹਾਂਜੀ, ਬਲਾਕ ਪ੍ਰਧਾਨ ਰਣਜੀਤ ਸਿੰਘ ਜੀ, ਕੀ ਕਹਿਣਾ ਚਾਹੋਗੇ? ਆਮ ਆਦਮੀ ਪਾਰਟੀ ਦੁਆਰਾ ਲਗਾਤਾਰ ਵਿਕਾਸ ਕਾਰਜ ਜਿਹੜੇ ਨੇ ਇਲਾਕਿਆਂ ਦੇ ਵਿੱਚ ਕੀਤੇ ਗਏ ਨੇ, ਤੁਸੀਂ ਏਰੀਏ ਦੇ ਬਲਾਕ ਪ੍ਰਧਾਨ ਹੋ, ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਅਸੀਂ ਤੇ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਅਸੀਂ ਇਹ ਵੀ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ ਕਿ ਸਾਡੀ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਪਹਿਲਾਂ ਵਾਲੀਆਂ ਸਰਕਾਰਾਂ ਵਾਲੀ ਨਹੀਂ ਹੈ ਕਿ ਜੋ ਤੁਸੀਂ 4.5 ਸਾਲ ਸੁੱਤੀ ਰਹਿੰਦੀ ਸੀ ਤੇ 6 ਮਹੀਨੇ ਬਾਅਦ ਜਾ ਕੇ ਕੰਮ ਕਰਦੀ ਸੀ। ਅਸੀਂ ਵਾਅਦਾ ਕੀਤਾ ਸੀਗਾ ਕਿ ਅਸੀਂ ਪਹਿਲੇ ਦਿਨ ਤੋਂ ਹੀ ਕੰਮ ਕਰਾਂਗੇ। ਵੇਖੋ ਜੀ, ਲਗਭਗ ਸਾਡੇ 19 ਮਹੀਨੇ ਦੇ 20 ਮਹੀਨੇ ਦੀ ਸਰਕਾਰ ਹੋਈ ਆ। ਅਸੀਂ 20 ਮਹੀਨੇ ਦੇ ਵਿੱਚ ਇੰਨਾ ਕੁ ਜ਼ਿਆਦਾ ਵਿਕਾਸ ਕਰ ਦਿੱਤਾ ਆ ਕਿ ਸਾਨੂੰ ਕੋਈ ਵੀ ਬੰਦਾ ਨਹੀਂ ਕਹਿ ਸਕਦਾ ਕਿ ਤੁਸੀਂ ਕੰਮ ਨਹੀਂ ਕਰਦੇ ਪਏ। ਬਾਕੀ ਫਿਰ ਵੀ ਅਸੀਂ ਕਹਿੰਦੇ ਆ ਕਿ ਜਿਹੜੇ ਇਲਾਕੇ ਦੇ ਕੰਮ ਰਹਿ ਚੁੱਕੇ ਨੇ ਜਾਂ ਥੋੜ੍ਹੇ ਪੈਂਡਿੰਗ ਨੇ ਜਾਂ ਕੋਈ ਕੰਮ ਸਾਡੇ ਧਿਆਨ 'ਚ ਨਹੀਂ ਹੈਗੇ, ਉਹ ਜਲਦੀ ਤੋਂ ਜਲਦੀ ਸਾਡੇ ਧਿਆਨ 'ਚ ਲਿਆਂਦੇ ਜਾਣ ਤੇ ਅਸੀਂ ਬਹੁਤ ਜਲਦੀ ਹੀ ਉਹ ਕੰਮ ਕਲੀਅਰ ਕਰਾਂਗੇ।
ਨਿਊ ਕੋਟ ਆਤਮਾ ਰਾਮ ਵਿਖੇ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਸ ਪਹਿਲਾਂ ਤੇ ਡਾਕਟਰ ਇੰਦਰਬੀਰ ਸਿੰਘ ਨਿੱਜਰ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ, ਅਸੀਂ ਇੱਕ ਫੋਨ ਕਰਦੇ ਹਾਂ ਤੇ ਸਾਨੂੰ ਇੰਨਾ ਮਾਣ ਬਖਸ਼ਿਆ ਆ ਕਿ ਉਹ ਇਲਾਕੇ ਦਾ ਕੰਮ ਉਹ ਕਹਿੰਦੇ ਪਹਿਲੇ ਆਧਾਰ ਤੇ ਜਾ ਕੇ ਉਹ ਕੰਮ ਕਰੋ। ਦੂਸਰੇ ਨੰਬਰ ਤੇ ਅਸੀਂ ਲੋਕਾਂ ਨੂੰ ਕਾਫੀ ਚਿਰ ਤੋਂ ਇਹ ਸਮੱਸਿਆ ਆ ਰਹੀ ਸੀ ਕਿ ਪਾਣੀ ਦੇ ਵਿੱਚ ਬੜੀ ਪ੍ਰੋਬਲਮ ਰਹੀ ਹੈ ਗਰਮੀ ਦੇ ਵਿੱਚ ਲੋਕਾਂ ਨੂੰ। ਤੇ ਇਸ ਗੱਲ ਤੇ ਲੋਕਾਂ ਨੇ ਜਿਹੜੀ ਜਿਹੜੀ ਸਾਨੂੰ ਸਮੱਸਿਆ ਦੱਸੀ ਆ, ਅਸੀਂ ਉਹ ਜਲਦੀ ਤੋਂ ਜਲਦੀ ਹੱਲ ਕਰ ਰਹੇ ਹਾਂ। ਇਹ ਵੀ ਬੜੇ ਦੇਰ ਦੀ ਸਮੱਸਿਆ ਸੀਗੀ, ਹੁਣ ਅਸੀਂ ਪਹਿਲ ਆਧਾਰ ਤੇ ਹੱਲ ਕੀਤੀ ਹੈ। ਅੱਜ ਡਾਕਟਰ ਸਾਹਿਬ ਜੀ ਵੱਲੋਂ ਆਪਣਾ ਸਰਦਾਰ ਡੀਐਸਪੀ ਅਸ਼ੋਕ ਕੁਮਾਰ ਜੀ ਨੂੰ ਭੇਜਿਆ ਗਿਆ ਸੀਗਾ, ਉਹਨਾਂ ਵੱਲੋਂ ਉਦਘਾਟਨ ਕੀਤਾ ਗਿਆ ਹੈ ਟਿਊਬਵੈੱਲ ਦਾ। ਤੇ ਇਸ ਮੌਕੇ ਤੇ ਵਾਰਡ ਨੰਬਰ 41 ਦੇ ਸੇਵਾਦਾਰ ਮਨਜੀਤ ਸਿੰਘ ਲੁਥਰਾ ਵੀ ਹਾਜ਼ਰ ਸੀਗੇ, ਜਿਨ੍ਹਾਂ ਨੇ ਸਾਰਾ ਉੱਥੇ ਆਪਣੇ ਸਹਿਯੋਗ ਦੇ ਨਾਲ ਟਿਊਬਵੈੱਲ ਦਾ ਜੋ ਵੀ ਸੈਟਿੰਗ ਸਾਰੀ ਕਰਵਾਈ ਹੈ।
ਮਨਜੀਤ ਸਿੰਘ ਲੁਥਰਾ ਵੱਲੋਂ ਵੀ ਵਾਰਡ ਨੰਬਰ 41 ਦੇ ਵਿੱਚ ਲਗਾਤਾਰ ਮਿਹਨਤ ਕੀਤੀ ਜਾ ਰਹੀ ਹੈ ਤੇ ਦਿਨ ਰਾਤ ਲੋਕਾਂ ਦੀ ਸਮੱਸਿਆਵਾਂ ਇਹਨਾਂ ਦੁਆਰਾ ਸੁਣੀਆਂ ਜਾਂਦੀਆਂ ਤੇ ਸਰਕਾਰ ਤੱਕ ਪਹੁੰਚਾਈਆਂ ਜਾਂਦੀਆਂ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਤੇ ਬਹੁਤ ਵਧੀਆ ਕਰਦੇ ਪਏ ਆ। ਬਾਕੀ ਇਹਨਾਂ ਨੂੰ ਹੋਰ ਅੱਗੇ ਉਤਸ਼ਾਹ ਕਰ ਰਹੇ ਆ ਕਿ ਤੁਸੀਂ ਜਿਹੜੇ ਇਲਾਕੇ ਦੇ ਕੰਮ ਰਹਿ ਰਹੇ ਆ, ਉਹ ਵੀ ਅੱਗੇ ਹੋ ਕੇ ਕਰੋ ਤੇ ਸਭ ਤੋਂ ਜ਼ਿਆਦਾ ਅੱਗੇ ਹੋ ਕੇ ਕੰਮ ਕਰੋ।
ਹਾਂਜੀ ਲੁਥਰਾ ਸਾਹਿਬ, ਕੀ ਕਹਿਣਾ ਚਾਹੋਗੇ? ਡੀਐਸਪੀ ਅਸ਼ੋਕ ਸ਼ਰਮਾ ਦੁਆਰਾ ਤੁਹਾਡੇ ਇਲਾਕੇ ਦੇ ਵਿੱਚ ਨਿਊ ਕੋਟ ਆਤਮਾ ਰਾਮ ਵਿਖੇ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ।
ਮੈਂ ਮਨਜੀਤ ਸਿੰਘ ਲੁਥਰਾ, ਵਾਰਡ ਨੰਬਰ 41 ਦਾ ਸੇਵਾਦਾਰ ਹਾਂ। ਕਾਫੀ ਚਿਰਾਂ ਤੋਂ ਇਲਾਕਾ ਨਿਵਾਸੀਆਂ ਨੂੰ ਪਾਣੀ ਦੀ ਬਹੁਤ ਪਰੇਸ਼ਾਨੀ ਸੀ। ਉਹਨਾਂ ਨੇ ਆ ਕੇ ਮੈਨੂੰ ਦਫ਼ਤਰ ਵਿੱਚ ਦੱਸਿਆ ਕਿ ਸਾਡੇ ਇਲਾਕੇ 'ਚ ਕਾਫੀ ਚਿਰਾਂ ਤੋਂ ਪਾਣੀ ਨਹੀਂ ਆ ਰਿਹਾ ਜੀ, ਤੇ ਆਉਂਦਾ ਵੀ ਆ ਤੇ 2 ਦਿਨ ਬਾਅਦ, 4 ਦਿਨ ਬਾਅਦ ਆਉਂਦਾ ਹੈ। ਇਹ ਸਮੱਸਿਆ ਜਾ ਕੇ ਮੈਂ ਡਾਕਟਰ ਸਾਹਿਬ ਨੂੰ ਦੱਸੀ। ਫਿਰ ਡਾਕਟਰ ਸਾਹਿਬ ਨੇ ਇਸ ਸਮੱਸਿਆ ਦਾ ਫੌਰੀ ਹੱਲ ਕਰਦੇ ਹੋਏ ਉੱਥੇ ਨਵਾਂ ਟਿਊਬਵੈੱਲ ਲਗਵਾਉਣ ਦਾ ਕੰਮ ਸ਼ੁਰੂ ਕਰਵਾਇਆ ਪਿਛਲੇ ਦਿਨੀਂ, ਜੋ ਟਿਊਬਵੈੱਲ ਦਾ ਕੰਮ ਅੱਜ ਸੰਪੂਰਨ ਹੋ ਗਿਆ ਸੀ। ਤੇ ਡਾਕਟਰ ਇੰਦਰਬੀਰ ਸਿੰਘ ਜੀ ਦੀ ਅਗਵਾਈ ਹੇਠ ਡੀਐਸਪੀ ਅਸ਼ੋਕ ਕੁਮਾਰ ਜੀ ਨੇ ਨਵੇਂ ਟਿਊਬਵੈੱਲ ਦਾ ਅੱਜ ਉਦਘਾਟਨ ਕੀਤਾ ਤੇ ਇਲਾਕਾ ਨਿਵਾਸੀ ਅੱਜ ਬਹੁਤ ਖੁਸ਼ ਨੇ ਤੇ ਉਹਨਾਂ ਨੇ ਡਾਕਟਰ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਤੇ ਮੈਂ ਵੀ ਡਾਕਟਰ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਮੈਂ ਇਲਾਕਾ ਨਿਵਾਸੀਆਂ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਹੜੇ ਸਮੇਂ ਸਿਰ ਮਨਜੀਤ ਸਿੰਘ ਲੁਥਰਾ ਦੇ ਦਫ਼ਤਰ ਆਉਂਦੇ ਨੇ ਤੇ ਜੋ ਵੀ ਸਮੱਸਿਆ ਦੱਸਦੇ ਆ ਤੇ ਉਹ ਮੈਂ ਪਹਿਲ ਦੇ ਆਧਾਰ ਤੇ ਹੱਲ ਕਰਵਾਉਂਦਾ ਹਾਂ। ਮੈਂ ਨਾਲ ਹੀ ਅੱਜ ਬਲਾਕ ਪ੍ਰਧਾਨ ਰਣਜੀਤ ਸਿੰਘ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਵੀ ਆਪਣਾ ਕੀਮਤੀ ਸਮਾਂ ਕੱਢ ਕੇ ਉੱਥੇ ਪਹੁੰਚੇ ਨੇ ਤੇ ਮੈਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਇਹ ਮਾਨ ਸਾਹਿਬ ਦੀ ਸਰਕਾਰ ਹੈ ਜੋ ਲੋਕਾਂ ਦੀ ਸਮੱਸਿਆ ਪਹਿਲ ਦੇ ਆਧਾਰ ਤੇ ਹੱਲ ਕਰਵਾਉਂਦੀ ਹੈ। ਦੂਜੀ ਪਾਰਟੀਆਂ ਜਿਹੜੀਆਂ ਕਿ ਪਹਿਲੀਆਂ ਪਾਰਟੀਆਂ ਕਾਂਗਰਸ, ਅਕਾਲੀ, ਉਹਨਾਂ ਰਵਾਇਤੀ ਸਰਕਾਰਾਂ ਵਰਗੀ ਨਹੀਂ ਹੈਗੀ ਕਿ ਕੋਈ ਵੀ ਕੰਮ ਨਹੀਂ ਕੀਤਾ ਉਹਨਾਂ ਨੇ, ਤੇ ਮਾਨ ਸਾਹਿਬ ਦੀ ਸਰਕਾਰ ਹੈ ਜਿਹੜੀ ਉਹ ਪਹਿਲ ਦੇ ਆਧਾਰ ਤੇ ਸਾਰੇ ਕੰਮ ਕਰਾਉਂਦੀ। ਤੇ ਮੈਂ ਮਾਨ ਸਾਹਿਬ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਮਾਨ ਸਰਕਾਰ ਜਿੰਦਾਬਾਦ, ਮਾਨ ਸਰਕਾਰ ਜਿੰਦਾਬਾਦ।